ਇਹ ਬੰਦੀ ਸਿੰਘ ਆ ਬਾਬਾ ਜੀ ਸਾਡੇ, ਇਹਨਾਂ ਦੇ ਵਿੱਚੋਂ ਜਗਤਾਰ ਸਿੰਘ ਹਵਾਰਾ ਜਿਹੜਾ, ਤੇ ਇਹ ਮਤਲਬ ਸਾਰਿਆਂ ਦੀ ਇਹ ਜਥੇਬੰਦੀ ਦਾ ਮੁਖੀ ਹੈ, ਬਹੁਤ ਸਿਆਣਾ ਸਤਪੁਰਸ਼ ਹੈ, ਯਾਨੀ ਕਿ ਇਸ ਵੇਲੇ ਅਕਾਲ ਤਖਤ ਦਾ ਜਥੇਦਾਰ ਹੈ ਸਰਬੱਤ ਖਾਲਸਾ ਦਾ। ਤੇ ਇਹ ਹੁਣ ਆਹ ਦੇਖੋ, ਆ ਬੱਤੀ ਸਾਲ ਲਿਖਿਆ ਹੋਇਆ, ਬੱਤੀ ਸਾਲ ਦੀ ਥਾਂ ਪੈਂਤੀ ਸਾਲ ਹੋਏ ਪਏ ਨੇ ਬਾਬਾ ਜੀ। ਉਹ ਅਠਾਈ ਸਾਲ ਲਿਖਿਆ ਪਿਆ ਹੈ, ਕਦੋਂ ਦੇ ਆਪਾਂ ਬਣਾਏ ਸੀਗੇ ਹੈਂ, ਤੇ ਇਹਨਾਂ ਨੂੰ ਤਿੰਨ ਚਾਰ ਸਾਲ ਹੋ ਗਏ ਚਲੋ ਬਣਿਆ ਨੂੰ, ਤੇ ਉਹ ਸਤਾਈ ਸਾਲ ਵਾਲੇ ਵਿਚਾਰੇ ਉਹ ਇਕੱਤੀ ਸਾਲਾਂ ਤੇ ਚਲੇ ਗਏ ਜੀ। ਜਾਣੀ ਇਹ ਜੇ ਬਾਬਾ ਜੀ ਸਮਝ ਗਏ ਤਾਂ ਨਿਆਂ ਹੀ ਹੈ ਨਾ, ਧੱਕਾ ਹੀ ਹੈ। ਤੁਸੀਂ ਵੀ ਵਿਦਵਾਨ ਹੋ ਨਾ, ਅਕਸਰ ਤੁਸੀਂ ਕਥਾਵਾਚਕ ਵੀ ਹੋ, ਤੁਸੀਂ ਕੀਰਤਨੀਏ ਵੀ ਹੋ, ਜਾ ਰਹੇ ਹੋ ਹੁਣ ਬਾਹਰਲੇ ਮੁਲਕ ਦੇ ਵਿੱਚ ਤੁਸੀਂ ਛੇਤੀ, ਤੇ ਮਤਲਬ ਤੁਸੀਂ ਮਤਲਬ ਗ੍ਰੰਥੀ ਵੀ ਕਿੱਡੇ ਸੋਹਣੇ ਹੋ ਹਨਾ।
ਹਾਂਜੀ। ਹਾਂਜੀ ਹਾਂਜੀ।
ਮੈਂ ਤੁਹਾਡਾ ਪਾਠ ਵੀ ਉੱਥੇ ਮਤਲਬ ਅੰਮ੍ਰਿਤਸਰ ਜਾ ਕੇ ਸੁਣਦਾ ਗ੍ਰੰਥੀ ਸਿੰਘਾਂ ਦਾ।
ਹਾਂਜੀ ਹਾਂਜੀ। ਹੂੰ।
ਤੇ ਬਾਬਾ ਜੀ ਇਹਨਾਂ ਦਾ ਕਸੂਰ ਕੀ ਹੈ ਉਹਨਾਂ ਦੀ?
ਹਾਂਜੀ।
ਇਹਨਾਂ ਦਾ ਕਸੂਰ ਕੀ ਹੈ? ਮੈਂ ਤਾਂ ਇਹ ਕਹਿਣਾ ਹੈ ਵੀ ਇਹੋ ਜਿਹੇ ਬੰਦਿਆਂ ਨੂੰ ਤਾਂ ਸੰਭਾਲੋ।
ਠੀਕ ਹੈ।
ਜਿਵੇਂ ਬੇਅੰਤ ਬੁੱਚੜ ਮਾਰਿਆ ਗਿਆ ਨਾ, ਬਹੁਤ ਖੁਸ਼ੀ ਦੀ ਗੱਲ ਹੈ।
ਹੂੰ।
ਇੰਦਰਾ ਗਾਂਧੀ ਮਾਰੀ ਗਈ, ਬਹੁਤ ਖੁਸ਼ੀ ਦੀ ਗੱਲ ਹੈ। ਜਨਰਲ ਬਾਜਵਾ ਮਾਰਿਆ ਗਿਆ, ਬਹੁਤ ਖੁਸ਼ੀ ਦੀ ਗੱਲ ਹੈ। ਲਲਿਤ ਮਾਕਨ ਵਰਗੇ ਮਾਰੇ ਗਏ, ਖੁਸ਼ੀ ਦੀ ਗੱਲ ਹੈ। ਤੁਸੀਂ ਪੁੱਛੋ ਕਿਉਂ?
ਹਾਂਜੀ।
ਖੁਸ਼ੀ ਦੀ ਗੱਲ ਆਏ ਹੈ, ਜੇ ਇਹ ਬੰਦੇ ਅੱਜ ਜਿਉਂਦੇ ਹੁੰਦੇ ਤਾਂ ਆਹ ਆਹ ਦੇਸ਼ ਨਹੀਂ ਸੀ ਰਹਿਣਾ ਇਹਨਾਂ ਦਾ। ਸਾਡਾ ਤਾਂ ਖਾਲਸਤਾਨ ਹੈ, ਨਾ ਤਾਂ ਇਹ ਸਾਡਾ ਕਦੇ ਗਿਆ ਨਾ ਜਾਣੇ।
ਹਾਂਜੀ।
ਠੀਕ ਹੈ ਕਿ ਨਹੀਂ? ਸਾਡਾ ਜਿੱਥੇ ਸਰੀਰ ਹੈ ਸਿੱਖ ਦਾ, ਉੱਥੇ ਹੀ ਖਾਲਸਤਾਨ ਹੈ ਜੀ।
ਹਾਂਜੀ।
ਆਹੀ ਸਰੀਰ ਸਾਡਾ ਜਾਣੇ ਕਿਤੇ ਕਿਤੇ ਲਾ ਲਾ ਜੀ, ਕੋਪਰ ਹੀੜੇ ਲਾ ਲਾ, ਕਿਤੇ ਲਾ ਲਾ, ਸਾਡਾ ਖਾਲਸਤਾਨ ਹੀ ਹੈ। ਜੇ ਤਾਂ ਇਹ ਦੁਸ਼ਮਣ ਦੀ ਗੋਲੀ ਨਾਲ ਮਰਦਾ ਤਾਂ ਵੀ ਉਹ ਸਰੀਰ ਸਾਡਾ ਤਾਂ ਖਾਲਸਤਾਨ ਹੈ। ਜੇ ਇਹ ਭੁੱਖਣ ਭਾਣਾ ਫਿਰਦਾ, ਛੋਲਿਆਂ ਦੇ ਗੁਜ਼ਾਰਾ ਕਰ ਰਿਹਾ, ਘੋੜਿਆਂ ਦੀਆਂ ਕਾਠੀਆਂ ਤੇ ਵੀ, ਤਾਂ ਸਾਡਾ ਖਾਲਸਤਾਨ ਹੈ ਨਾ ਜੀ।
ਹਾਂਜੀ।
ਹੁਣ ਤੁਸੀਂ ਮੇਰੇ ਨਾਲ ਕਈ ਗੱਲਾਂ ਬਾਤਾਂ ਕੀਤੀਆਂ ਨੇ, ਮੈਂ ਇਹੀ ਤੁਹਾਨੂੰ ਕਹਿਣਾ ਵੀ ਦੇਖੋ ਵੰਡ ਹਰ ਕੋਈ ਚਾਹੁੰਦਾ। ਦੇਖੋ ਹਿੰਦੂ ਵੀਰ ਆ ਜਿਹੜੇ, ਉਹ ਆਖਦੇ ਹਿੰਦੁਸਤਾਨ ਚਾਹੀਦਾ ਸਾਨੂੰ, ਹੈ ਨਾ।